ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ludhiana ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਜਿਹੜਾ ਮੁੱਦਾ ਆ ਰਿਹਾ ਹੈ ਉਹ ਵਿਜੀਲੈਂਸ ਵਿਭਾਗ ਨੂੰ ਲੈ ਕੇ ਆ ਰਿਹਾ। ਜੀ ਹਾਂ, ludhiana ਦੇ ਵਿੱਚ ਵਿਜੀਲੈਂਸ ਵਿਭਾਗ ਵੱਲੋਂ, ਜੀ ਹਾਂ, ludhiana ਦੇ ਵਿੱਚ ਵਿਜੀਲੈਂਸ ਵਿਭਾਗ ਵੱਲੋਂ ludhiana ਨਗਰ ਨਿਗਮ ਦੇ ਸੀਨੀਅਰ ਇੰਜੀਨੀਅਰ, ਜੀ ਹਾਂ, ਸੀਨੀਅਰ ਇੰਜੀਨੀਅਰ ਜਿਹਨੂੰ ਕਿ ਐਸਸੀ ਵੀ ਕਹਿੰਦੇ ਆ, ਸੰਜੇ ਕੰਵਰ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਸੰਜੇ ਕੰਵਰ ਜਿਹੜੇ ਕਿ ਇੱਕ ਬਹੁਤ ਹੀ ਸੁਲਝੇ ਹੋਏ, ਜਿਹੜੇ ਕਹਿੰਦੇ ਮਝੇ ਹੋਏ ਇੱਕ ਅਧਿਕਾਰੀ ਮੰਨੇ ਜਾਂਦੇ ਸੀ ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਬਹੁ ਚਰਚਾ ਦੇ ਵਿੱਚ ਸੀਗੇ, ਵੱਖ-ਵੱਖ ਟੈਂਡਰ ਪ੍ਰਣਾਲੀ ਦੇ ਵਿੱਚ ਬਹੁਤ ਹੀ ਬਰੀਕੀ ਨਾਲ ਕੰਮ ਕਰਨ ਨੂੰ ਲੈ ਕੇ ਬੜੀ ਹੀ ਬਰੀਕੀਆਂ ਦੇ ਨਾਲ ਬਹੁਤ ਹੀ ਸਮਝਦਾਰੀ ਰੱਖਣ ਵਾਲੇ ਸੰਜੇ ਕੰਵਰ ਨੂੰ ਫਾਈਨਲੀ ਜਿਹੜਾ ਹੈ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਆਰੋਪ ਲੱਗ ਰਹੇ ਨੇ ਕਿ ਸੰਜੇ ਕੰਵਰ ਵੱਲੋਂ ਰੋਜ਼ ਗਾਰਡਨ ਦੇ, ਜੀ ਹਾਂ, ludhiana ਦੇ ਰੋਜ਼ ਗਾਰਡਨ ਦੇ ਪੁਨਰ ਨਿਰਮਾਣ ਜਾਂ ਉਹਦੇ ਨਵੀਨੀਕਰਨ ਨੂੰ ਲੈ ਕੇ ਜਿਹੜਾ ਇੱਕ ਟੈਂਡਰ ਕੀਤਾ ਗਿਆ ਸੀਗਾ, ਅੱਠ ਪੁਆਇੰਟ ਅੱਸੀ ਕਰੋੜ ਰੁਪਏ ਦਾ ਜਿਹੜਾ ਇਹ ਟੈਂਡਰ ਦੇ ਫਲੋਟ ਕੀਤੇ ਜਾਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਉਸ ਟੈਂਡਰ ਦੇ ਵਿੱਚ ਦਸ ਪਰਸੈਂਟ, ਜੀ ਹਾਂ, ਠੇਕੇਦਾਰ ਤੋਂ ਦਸ ਪਰਸੈਂਟ ਰਿਸ਼ਵਤ ਦੇਣ ਦੇ, ਰਿਸ਼ਵਤ ਮੰਗਣ ਦੇ ਜਿਹੜੇ ਆਰੋਪ ਲਗਾਏ ਗਏ ਨੇ। ਸੋ ਠੇਕੇਦਾਰ ਤੋਂ ਰਿਸ਼ਵਤ ਮੰਗੀ ਗਈ ਸੀਗੀ। ਸੋ ਠੇਕੇਦਾਰ ਦੀ ਹੀ ਸ਼ਿਕਾਇਤ, ਜੀ ਹਾਂ, ਠੇਕੇਦਾਰ ਹਿਤੇਸ਼ ਦੱਸਿਆ ਜਾ ਰਿਹਾ, ਸੋ ਉਹਨਾਂ ਦੀ ਸ਼ਿਕਾਇਤ ਤੇ ਵਿਜੀਲੈਂਸ ਨੇ ਜਾਂਚ ਕਰਦੇ ਹੋਏ ਫਾਈਨਲੀ ਇੱਕ ਪੱਕੇ ਪ੍ਰੂਫ, ਜਿਹੜੇ ਕਿ ਇੱਕ ਆਡੀਓ ਵੀ ਵਾਇਰਲ ਹੋਈ ਹੈ ਉਸ ਠੇਕੇਦਾਰ ਨੂੰ ਲੈ ਕੇ, ਜਿਹੜੀ ਅਸੀਂ ਪਹਿਲਾਂ ਹੀ ਤੁਹਾਨੂੰ ਸੁਣਾ ਚੁੱਕੇ ਹਾਂ, ਉਸ ਆਡੀਓ ਦੇ ਆਧਾਰ ਤੇ ਪ੍ਰੂਫ ਬਣਾ ਕੇ ਉਸ ਆਡੀਓ ਨੂੰ ਜਿਹੜਾ ਇਹ ਗ੍ਰਿਫਤਾਰੀ ਕੀਤੀ ਹੈ। ਸੋ ਸੰਜੇ ਕੰਵਰ ਜਿਹੜੇ ਕਿ ਮੋਸਟ ਟੈਲੈਂਟਡ ਤੇ ਮੋਸਟ ਜਿਹੜੇ ਹੈਗੇ ਆ, ਕੀ ਕਹਿੰਦੇ ਆ, ਫੇਵਰੇਟ ਜਿਹੜੇ ਹੈਗੇ ਅਧਿਕਾਰੀ ਮੰਨੇ ਜਾਂਦੇ ਆ, ਵੱਡੇ ਵੱਡੇ ਬਿਊਰੋਕਰੇਟਸ ਤੋਂ ਲੈ ਕੇ ਆਈਏਐਸ ਲੌਬੀ, ਚੰਡੀਗੜ੍ਹ ਬੈਠੇ ਅਧਿਕਾਰੀ, ਲੋਕਲ ਨਗਰ ਕਮਿਸ਼ਨਰ ਸੇ ਜਾਂ ਵੱਡੇ ਵੱਡੇ ਨੇਤਾਵਾਂ ਦੇ ਜਿਹੜੇ ਆ ਬਹੁਤ ਹੀ ਚਹੇਤੇ ਜਿਹੜੇ ਇਹ ਅਧਿਕਾਰੀ ਮੰਨੇ ਜਾਂਦੇ ਆ। ਦੱਸ ਦਈਏ ਕਿ ਸੰਜੇ ਕੰਵਰ ਇੱਕ ਬਹੁਤ ਹੀ ਹਾਈਲੀ ਐਜੂਕੇਟਿਡ ਜਿਹੜੇ ਆ ਅਧਿਕਾਰੀ ਹੈ ਔਰ ਕਿ ਇਹ ਵੀ ਦੱਸਿਆ ਜਾਂਦਾ ਕਿ ਕਿਸੇ ਵੇਲੇ ਇੱਕ ਐਨ ਆਰ ਆਈ ਸਿਟੀਜ਼ਨਸ਼ਿਪ ਰੱਖਦੇ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਐਨ ਆਰ ਆਈ ਸਿਟੀਜ਼ਨਸ਼ਿਪ ਰੱਖਣ ਤੋਂ ਬਾਅਦ ਫਿਰ ਇਹਨਾਂ ਨੇ ਉਹ ਐਨ ਆਰ ਆਈ ਸਿਟੀਜ਼ਨਸ਼ਿਪ ਛੱਡਤੀ ਔਰ ਇੰਡੀਆ ਦੇ ਵਿੱਚ ਆ ਕੇ ਨਗਰ ਨਿਗਮ ਦੇ ਵਿੱਚ ਜੌਬ ਕਰ ਰਹੇ ਨੇ ਲੰਬੇ ਸਮੇਂ ਤੋਂ। ਕਦੀ ਅੰਮ੍ਰਿਤਸਰ, ਜਲੰਧਰ, ਵੱਖ-ਵੱਖ ਸ਼ਹਿਰਾਂ 'ਚ ਇਹਨਾਂ ਨੇ ਜੌਬ ਕੀਤੀ ਔਰ ਉਸ ਤੋਂ ਬਾਅਦ ਇਹਨਾਂ ਦੀ ਹਾਈਲੀ ਜਿਹੜੀ ਹਾਈਲੀ ਐਜੂਕੇਸ਼ਨ ਜਿਹੜੀ ਹੈ ਉਹੀ ਇਹਨਾਂ ਦਾ ਇਹਨਾਂ ਦੀ ਬੈਸਟ ਯੂਐਸਪੀ ਰਹੀ, ਜਿਸ ਤੋਂ ਕਰਕੇ ਲੋਕ ਜਿਹੜੇ ਹੈਗੇ ਵੱਡੇ ਵੱਡੇ ਅਧਿਕਾਰੀਆਂ ਦੇ, ਵੱਡੇ ਵੱਡੇ ਅਫਸਰਾਂ ਦੇ ਇਹ ਚਹੇਤੇ ਰਹੇ ਨੇ। ਸੋ ਜਿਹਦੇ ਕਰਕੇ ਬਹੁਤ ਹੀ ਸੀਕ੍ਰੇਟ ਤੋਂ ਸੀਕ੍ਰੇਟ ਜਿਹੜੇ ਸਰਕਾਰੀ ਟੈਂਡਰ ਜਾਂ ਡਾਕੂਮੈਂਟੇਸ਼ਨ ਹੈ ਉਹਦੇ ਵਿੱਚ ਵੀ ਇਹਨਾਂ ਦੀ ਇੰਪੋਰਟੈਂਟ ਭਾਗੀਦਾਰੀ ਰਹੀ ਹੈ। ਸ਼ਾਇਦ ਇਹੀ ਵਜ੍ਹਾ ਰਹੀ ਹੈ ਕਿ ਇਹਨਾਂ ਨੂੰ ਜਿਹੜਾ ਹਰ ਜਗ੍ਹਾ ਤੇ ਬਹੁਤ ਜ਼ਿਆਦਾ ਤਵੱਜੋ ਮਿਲੀ ਹੈ ਔਰ ਹਰ ਜਗ੍ਹਾ ਤੇ ਮੋੜੀ ਲਾਈਮਲਾਈਟ ਦੇ ਵਿੱਚ ਰਹੇ ਹੈ। ਸੋ ਦੱਸ ਦਈਏ, ਪਿਛਲੇ ਲੰਬੇ ਸਮੇਂ ਤੋਂ ਇਹ ludhiana ਦੇ ਸਮਾਰਟ ਸਿਟੀ ਟੈਂਡਰਾਂ ਦੇ ਵਿੱਚ ਵੀ ਇਹ ਜਿਹੜਾ ਇਹਨਾਂ ਦਾ ਮੁੱਖ ਭੂਮਿਕਾ ਰਹੀ ਹੈ। ਉਸ ਤੋਂ ਇਲਾਵਾ ਰੋਜ਼ ਗਾਰਡਨ ਤੋਂ ਲੈ ਕੇ ਬਹੁਤ ਸਾਰੇ ਹੋਰ ਟੈਂਡਰ, ਫਿਰ ਚਾਹੇ ਉਹ ਜਿਹੜਾ ਹੈਗਾ ਵੇਸਟ ਮੈਨੇਜਮੈਂਟ ਦਾ ਟੈਂਡਰ ਹੋਵੇ ਜਾਂ ਹੋਰ ਬਹੁਤ ਸਾਰੇ ਟੈਂਡਰ ਹੈ, ਸੜਕਾਂ ਦਾ ਟੈਂਡਰ ਹੋਵੇ, ਹਰ ਟੈਂਡਰ ਦੇ ਵਿੱਚ ਨੂੰ ਅਲਾਟ ਕਰਨ 'ਚ ਇਹਨਾਂ ਦੀ ਮੁੱਖ ਭੂਮਿਕਾ ਰਹੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ, ਪਿਛਲੇ ਦਿਨੀ ਚਰਚਾ 'ਚ ਰਹੇ ਨੇ ਕਿ ਇਹਨਾਂ ਵੱਲੋਂ ਆਪਣੇ ਜਿਹੜੇ ਹੈ ਕਿਸੇ ਫੈਮਿਲੀ ਮੈਂਬਰ ਨੂੰ ਇੱਕ ਮਰਸੀਡੀਜ਼ ਕਾਰ, ਜੀ ਹਾਂ, ਮਹਿੰਗੀ ਮਰਸੀਡੀਜ਼ ਕਾਰ ਵੀ ਗਿਫਟ ਕੀਤੀ ਗਈ, ਜਿਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਗਏ। ਖੁਦ ਵੀ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਦੱਸੇ ਜਾਂਦੇ ਨੇ। ਔਰ ਜੇ ਗੱਲਬਾਤ ਕਰੀਏ ਤਾਂ ਤਾਜ਼ਾ ਇੱਕ ਹੋਰ ਤਸਵੀਰਾਂ ਸਾਹਮਣੇ ਆ ਰਹੀਆਂ, ਜਿਹੜਾ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਔਰ ਦੱਸਿਆ ਜਾ ਰਿਹਾ ਕਿ ਇਹ ਸੰਜੇ ਕੰਵਰ ਦੇ ਨਾਲ ਸੰਬੰਧਿਤ ਹੈ, ਜਿਹੜੇ ਐਸਸੀ ਸੰਜੇ ਕੰਵਰ ਨਾਲ ਸੰਬੰਧਿਤ ਹੈ। ਔਰ ਇਹ ਕਾਰ ਜਿਹੜੀ ਹੈ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ, ਜਿੱਥੋਂ ਦੀ ਤਸਵੀਰਾਂ ਦੱਸਿਆ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਵਾਇਰਲ ਹੋ ਰਹੀਆਂ। ਔਰ ਇਹ ਉਹਨਾਂ ਦੀ ਬੇਨਾਮੀ ਕਾਰ ਹੈ ਔਰ ਜਿਹੜੀ ਹੈ ਇੱਕ ਲਗਜ਼ਰੀ ਐਸਯੂਵੀ ਕਾਰ ਦੱਸੀ ਜਾ ਰਹੀ ਹੈ, ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ। ਔਰ ਉਹਦੀ ਹੋਰ ਵੀ ਡਿਟੇਲ ਜਿਹੜੀ ਹੈ ਉਹ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਲਗਾਤਾਰ ਲੰਬੇ ਸਮੇਂ ਤੋਂ ਜਿਹੜੇ ਟੈਂਡਰਾਂ ਦੇ ਵਿੱਚ ਈ ਟੈਂਡਰਿੰਗ ਦੇ ਵਿੱਚ ਦਸ ਪਰਸੈਂਟ ਦੀ ਕਮਿਸ਼ਨ ਦਾ ਜਿਹੜਾ ਖੇਡ ਖੇਡਿਆ ਜਾ ਰਿਹਾ ਹੈ। ਸੋ ਇਹਨਾਂ ਦੇ ਨਾਲ ਕੌਣ-ਕੌਣ, ਕਿਹਦੀ ਸ਼ਹਿ ਤੇ ਕੀਤਾ ਜਾ ਰਿਹਾ ਔਰ ਕੌਣ-ਕੌਣ ਇਸ ਪੂਰੇ ਖੇਲ 'ਚ ਹਿੱਸੇਦਾਰ ਹੈ, ਇਹ ਤਾਂ ਜੇ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਆਰੋਪ ਲੱਗ ਰਹੇ ਨੇ, ਹਜੇ ਤੁਹਾਨੂੰ ਬੜਾ ਕਲੀਅਰ ਦੱਸ ਦਈਏ ਕਿ ਇਹ ਸਾਰੀਆਂ ਆਰੋਪ ਲੱਗ ਰਹੇ ਨੇ, ਕਿਤੇ ਵੀ ਇਸ ਚੀਜ਼ ਦੀ ਹਜੇ ਕੋਈ ਕਨਫਰਮੇਸ਼ਨ ਅਧਿਕਾਰਿਕ ਤੌਰ ਤੇ ਨਹੀਂ ਕੀਤੀ ਗਈ, ਪਰ ਵਿਜੀਲੈਂਸ ਵੱਲੋਂ ਅਰੈਸਟ ਕੀਤਾ ਗਿਆ ਹੈ। ਸੋ ਦੱਸ ਰਹੇ ਕਿ ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਪਿਛਲੇ ਦਿਨੀ ਜਿਵੇਂ ਮਰਸੀਡੀਜ਼ ਕਾਰ ਤੋਂ ਲੈ ਕੇ ਇਹਨਾਂ ਨੇ ਵੱਲੋਂ ਆਪਣੇ ਲਈ ਵੀ ਪਰਿਵਾਰਕ ਮੈਂਬਰਾਂ ਲਈ ਮਰਸੀਡੀਜ਼ ਕਾਰ, ਉੱਥੇ ਹੀ ਕਈ ਸੀਨੀਅਰ ਅਧਿਕਾਰੀਆਂ ਨੂੰ ਵੀ ਹਾਈਬ੍ਰਿਡ ਇਨੋਵਾ ਕਾਰ ਜਿਹੜੀ ਗਿਫਟ ਕੀਤੇ ਜਾਣ ਦੇ, ਗੱਡੀ ਉਹਨਾਂ ਦੇ ਫੈਮਿਲੀ ਨਿੱਜੀ ਨਾਮ ਤੇ ਜਾਂ ਬੇਨਾਮੀ ਤੌਰ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਤੱਕ ਭੇਜਣ ਦੇ ਵੀ ਇਹਨਾਂ ਦੀਆਂ ਚਰਚਾਵਾਂ ਕਾਫੀ ਜਿਹੜੀਆਂ ਜ਼ੋਰਾਂ ਤੇ ਰਹੀ, ਕਿਉਂਕਿ ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਹਾਈਲੀ ਫੇਵਰੇਟ ਜਿਹੜੇ ਜਿਹੜੇ ਅਧਿਕਾਰੀ ਮੰਨੇ ਜਾਂਦੇ ਆ, ਚੰਗੇ ਚੰਗੇ ਵੱਡੇ ਵੱਡੇ ਅਧਿਕਾਰੀਆਂ ਦੇ। ਸੋ ਕੋਈ ਵੱਡੀ ਗੱਲ ਨਹੀਂ ਕਿ ਕੱਲ ਨੂੰ ਇਹ ਵੀ ਹੋ ਸਕਦਾ ਹੈ ਕਿ ਸੰਜੇ ਕੰਵਰ ਤੇ ਲੱਗੇ ਆਰੋਪ ਕਹਿ ਦਿੱਤੇ ਜਾਣ ਕਿ ਇਹ ਜਿਹੜੇ ਆਰੋਪ ਹੈਗੇ ਆ ਤੇ ਮਤਲਬ ਨਿਰਾਧਾਰ ਹੈ ਜਾਂ ਇਹਦੇ ਵਿੱਚ ਮੈਨੇਜਮੈਂਟ ਟਾਈਪ ਦੀ ਵੀ ਕੋਈ ਗੱਲ ਹੋ ਸਕਦੀ ਹੈ, ਕਿਉਂਕਿ ਜੇ ਸੰਜੇ ਕੰਵਰ, ਦੱਸਿਆ ਜਾ ਰਿਹਾ ਕਿ ਇਹ ਚਰਚਾਵਾਂ ਹੈ ਕਿ ਸੰਜੇ ਕੰਵਰ ਹੁਣ ਤੱਕ ਜਿਹੜਾ ਪਿਛਲੇ ਲਗਭਗ ਸਮਾਰਟ ਸਿਟੀ ਨਾਲ ਜੁੜੇ ਇੱਕ ਹਜ਼ਾਰ ਕਰੋੜ ਦੇ ਟੈਂਡਰਾਂ ਦੇ ਵਿੱਚ ਮੁੱਖ ਭੂਮਿਕਾ ਨਿਭਾ ਚੁੱਕੇ ਨੇ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਟੈਂਡਰ ਵੇਸਟ ਮੈਨੇਜਮੈਂਟ ਤੋਂ ਲੈ ਕੇ ਲੁਧਿਆਣੇ 'ਚ ਲਈਅਰ ਵੈਲੀ ਦੇ ਜਿਹੜੇ ਸਾਡੇ ਸਾਬਕਾ ਜਿਹੜੇ ਸਵਰਗੀ ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਵੱਲੋਂ ਲਈਅਰ ਵੈਲੀ ਦੇ ਨਵੀਨੀਕਰਨ ਦੇ, ਉਹਨਾਂ ਦੇ ਰੈਨੋਵੇਸ਼ਨ ਦੇ ਜਿਹੜੇ ਟੈਂਡਰ ਲਗਾਏ ਗਏ, ਉਸ ਦੇ ਵਿੱਚ ਵੀ ਮੁੱਖ ਭੂਮਿਕਾ ਤੋਂ ਬਾਅਦ ਹੁਣ ਜੇ ਗੱਲਬਾਤ ਕਰੀਏ ਤਾਂ ਰੋਜ਼ ਗਾਰਡਨ ਦਾ ਟੈਂਡਰ ਜਿਹੜਾ ਉਹ ਵੀ ਮੁੱਖ ਭੂਮਿਕਾ ਰਹੀ ਹੈ, ਕਿਉਂਕਿ ਰੋਜ਼ ਗਾਰਡਨ ਦਾ ਜੇ ਟੈਂਡਰ ਦੀ ਗੱਲ ਇਕੱਲੇ ਦੀ ਕਰ ਲਈਏ ਤਾਂ ਅੱਠ ਪੁਆਇੰਟ ਅੱਸੀ ਕਰੋੜ ਰੁਪਏ ਦਾ ਟੈਂਡਰ ਹੈ ਤੇ ਜੇ ਦਸ ਪਰਸੈਂਟ ਦੀ ਗੱਲ ਤੇ ਭਰੋਸਾ ਕਰ ਲਈਏ ਤਾਂ ਸਿੱਧਾ ਸਿੱਧਾ ਅੱਸੀ ਲੱਖ ਇੱਕ ਟੈਂਡਰ ਦੇ ਵਿੱਚੋਂ ਹੀ ਜਿਹੜੀ ਹੈ ਕਮਿਸ਼ਨ ਮੰਗੇ ਜਾਣ ਦਾ ਮਾਮਲਾ ਕੋਈ ਛੋਟਾ ਮਾਮਲਾ ਨਹੀਂ ਹੈ। ਸੋ ਜੇ ਗੱਲਬਾਤ ਕਰੀਏ ਤਾਂ ਸਮਾਰਟ ਸਿਟੀ ਦੇ ਇੱਕ ਹਜ਼ਾਰ ਕਰੋੜ ਦੇ ਟੈਂਡਰਾਂ ਦਾ ਜੇ ਦਸ ਪਰਸੈਂਟ ਦੀ ਗੱਲ ਕਰੀਏ ਤੇ ਸ਼ਾਇਦ ਉਹ ਸੌ ਕਰੋੜ ਰੁਪਇਆ ਹੋ ਜਾਂਦਾ। ਸੋ ਬਹੁਤ ਸਾਰੀਆਂ ਗੱਲਾਂ, ਹਾਲਾਂਕਿ ਇਹ ਚਰਚਾਵਾਂ ਹੈਗੀਆਂ, ਪਰ ਦੱਸ ਦਈਏ ਬਹੁਤ ਸਾਰੇ ਉੱਚ ਅਧਿਕਾਰੀਆਂ ਦੀ ਵੀ ਇਸ 'ਚ ਕਿਤੇ ਨਾ ਕਿਤੇ ਮਿਲੀ ਭੁਗਤ ਜਿਹੜੀਆਂ ਦੀ ਚਰਚਾਵਾਂ ਹੈ, ਕਿਉਂਕਿ ਦੱਸ ਦਈਏ ਕਿ ਬਹੁਤ ਸਾਰੇ ਪਿਛਲੇ ਕਮਿਸ਼ਨਰਸ ਦੇ ਗੁੱਡ ਬੁੱਕਸ 'ਚ ਰਹਿ ਕੇ, ਉਹਨਾਂ ਦੇ ਨਾਲ ਰਹਿ ਕੇ ਇਹਨਾਂ ਨੇ ਕੰਮ ਕੀਤਾ। ਬਹੁਤ ਸਾਰੀਆਂ ਬਿਲਡਿੰਗਾਂ ਦੇ ਨਿਰਮਾਣ 'ਚ ਇਹਨਾਂ ਵੱਲੋਂ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਭੂਮਿਕਾ ਨਿਭਾਈ ਗਈ, ਜਿਹਦੇ ਵਿੱਚ ਇਲੀਗਲ ਬਿਲਡਿੰਗਾਂ ਦੇ ਸਰੇਆਮ ਜਿਹੜੇ ਵਾਇਲੇਸ਼ਨਸ ਕੀਤੇ ਜਾਂਦੀਆਂ ਜਿਹੜੀਆਂ ਚਰਚਾਵਾਂ ਰਹੀਆਂ। ਔਰ ਇਸ ਤੋਂ ਇਲਾਵਾ ਜੇ ਗੱਲਬਾਤ ਕਰੀਏ ਤਾਂ ਚੰਡੀਗੜ੍ਹ ਬੈਠੇ ਬਹੁਤ ਸਾਰੇ ਅਧਿਕਾਰੀ ਵੀ ਜਿਹੜੇ ਹੈ ਉਹਨਾਂ ਦੀ ਵੀ ਇਹ ਗੁੱਡ ਬੁੱਕ 'ਚ ਰਹੇ ਹੈ। ਸੋ ਇਹਨਾਂ ਦੇ ਜ਼ਰੀਏ ਬਹੁਤ ਸਾਰਾ ਲੈਣ ਦੇਣ ਦੀਆਂ ਚਰਚਾਵਾਂ ਜਿਹੜੀਆਂ ਇਹ ਛਿੜੀਆਂ ਹੋਈਆਂ। ਸੋ ਚਰਚਾਵਾਂ ਤਾਂ ਚਰਚਾਵਾਂ ਹੁੰਦੀਆਂ, ਇਸ 'ਚ ਐਕਚੁਅਲਿਟੀ ਕਿੰਨੀ ਹੈ ਇਹ ਤਾਂ ਸਮਾਂ ਹੀ ਦੱਸੇਗਾ, ਪਰ ਜੇ ਕੁੱਲ ਮਿਲਾ ਕੇ ਕਹੀਏ ਤਾਂ ਪਿਛਲੇ ਕੁਝ ਸਮੇਂ ਤੋਂ ਇਹ ਵੀ ਦੱਸਿਆ ਜਾ ਰਿਹਾ, ਚਰਚਾਵਾਂ ਹੈ ਕਿ ਇਹਨਾਂ ਦੀ ਕੁਝ ਸੀਨੀਅਰ ਅਧਿਕਾਰੀਆਂ ਨਾਲ ਤਲਖੀ ਵੀ, ਥੋੜੀ ਨਾਰਾਜ਼ਗੀ ਵੀ ਚੱਲ ਰਹੀ ਸੀ, ਕਿਉਂਕਿ ਉਹ ਨਾਰਾਜ਼ਗੀ ਵੀ ਜਿਹੜੇ ਲੈਣ ਦੇਣ ਨੂੰ ਲੈ ਕੇ ਜਿਹੜੀ ਹੈ ਦੱਸੀ ਜਾ ਰਹੀ ਸੀ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਇਹਨਾਂ ਵੱਲੋਂ ਟੈਂਡਰਾਂ ਦੇ ਨਾਮ ਤੇ ਪੈਸੇ ਤਾਂ ਬਹੁਤ ਜਿਹੜੇ ਜਿਹੜੇ ਕਲੈਕਟ ਕੀਤੇ ਗਏ, ਪਰ ਜਿਹੜੇ ਉੱਚ ਅਧਿਕਾਰੀ ਸੀ ਮੌਕੇ ਤੇ ਉਹਨਾਂ ਨੂੰ ਉਹਨਾਂ ਦਾ ਬਣਦਾ ਜਿਹੜਾ ਸ਼ੇਅਰ ਜਾਂ ਸਰਕਾਰੀ ਤੰਤਰ ਦੇ ਵਿੱਚ ਉੱਪਰਲਾ ਜਿਹੜਾ ਸ਼ੇਅਰ ਸੀ ਉਹ ਨਹੀਂ ਪਹੁੰਚਿਆ, ਜਿਸ ਕਰਕੇ ਬਹੁਤ ਸਾਰੇ ਅਧਿਕਾਰੀਆਂ ਵੱਲੋਂ ਇੰਟਰਨਲ ਉਸ ਵੇਲੇ ਦੇ ਜਿਹੜੇ ਸੀਵੀਓ ਅਧਿਕਾਰੀ ਰਹੇ ਹੈ ਉਹਨਾਂ ਨੂੰ ਵੀ ਵਿੱਚ ਪਾਇਆ ਗਿਆ। ਸੋ ਆਪਸ 'ਚ ਕਿਤੇ ਨਾ ਕਿਤੇ ਤਾਲ ਬਿਠਾ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਤੇ ਨਾ ਕਿਤੇ ਇਹਨਾਂ ਵੱਲੋਂ ਜਿਹੜਾ ਲੜ ਨਾ ਫੜਾਉਣ ਕਰਕੇ ਜਾਂ ਇਹਨਾਂ ਦਾ ਹੋਮਵਰਕ ਜਾਂ ਜਿਹੜਾ ਇਹਨਾਂ ਦੀ ਐਜੂਕੇਸ਼ਨ ਦੇ ਅੱਗੇ ਬਹੁਤ ਜ਼ਿਆਦਾ ਲੋਕ ਜਿਹੜੇ ਹੈ ਉਹ ਗੱਚਾ ਖਾ ਜਾਂਦੇ ਹੈ, ਜਾਂ ਇਹਨਾਂ ਦੀ ਜਿਹੜੀ ਇੱਕ ਪਰਸਨੈਲਿਟੀ ਹੈ ਉਸ ਤੋਂ ਬਹੁਤ ਜ਼ਿਆਦਾ ਲੋਕ ਪ੍ਰਭਾਵਿਤ ਹੋ ਜਾਂਦੇ। ਇਹਨਾਂ ਦਾ ਮਿੱਠਾ ਸੁਭਾਅ ਜਿਹੜਾ ਉਹ ਆਪਣੇ ਆਪ 'ਚ ਇਹਨਾਂ ਦੀ ਇੱਕ ਯੂਐਸਪੀ ਤੇ ਅਧਿਕਾਰੀਆਂ ਦੇ ਨਾਲ ਕਲੋਜ਼ਨੈਸ ਜਾਂ ਰਾਜਨੇਤਾਵਾਂ ਨਾਲ ਕਲੋਜ਼ਨੈਸ ਦਾ ਆਮ ਮਸ਼ਹੂਰ ਹੈ। ਔਰ ਦੱਸ ਦਈਏ ਕਿ ਪਿਛਲੇ ਦਿਨੇ ਇੱਕ ਐਮਐਲਏ, ਜੀ ਹਾਂ, ਇੱਕ ਐਮਐਲਏ ਵੱਲੋਂ ਵੀ ਹਾਊਸ ਦੀ ਮੀਟਿੰਗ 'ਚ ਸਰੇਆਮ ਜਿਹੜਾ ਹੈ ਇੱਕ ਅਧਿਕਾਰੀ ਬਾਰੇ ਕਿਹਾ ਗਿਆ ਸੀਗਾ ਕਮਿਸ਼ਨਰ ਦੇ ਅੱਗੇ ਕਿ ਇੱਕ ਡਾਕੂ ਜਿਹੜਾ ਬਿਠਾ ਰੱਖਿਆ ਉਹਨੂੰ ਪਹਿਲਾਂ ਇੱਥੋਂ ਦੀ ਬਦਲਾਈ ਕਰੋ, ਤੇ ਉਸ ਤੋਂ ਬਾਅਦ ਇਹੋ ਜਿਹੀਆਂ ਅਲਫਾਜ਼ ਵੀ, ਇਹ ਅਸੀਂ ਨਹੀਂ ਕਹਿ ਰਹੇ ਬਲਕਿ ਇਹ ਔਨ ਰਿਕਾਰਡ ਹਾਊਸ the meeting 'ਚ ਬੈਠੇ ਲੋਕਾਂ ਦੇ ਵਿੱਚ ਜਿਹੜਾ ਇਹ ਬੋਲਿਆ ਗਿਆ ਸੀ, ਇਹ ਵੀ ਆਪਣੇ ਆਪ ਦੇ ਵਿੱਚ ਔਨ ਰਿਕਾਰਡ ਹੈਗਾ। ਔਰ ludhiana ਜ਼ੋਨ ਡੀ ਦੇ ਵਿੱਚ ਇਹ ਮੁੱਖ ਤੌਰ ਤੇ ਬੈਠੇ ਇਹਨਾਂ ਦਾ ਜਿਹੜੀ ਸੀਟ ਸੀਗੀ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ ਕਿ ਕਿੱਦਾਂ ਇੱਕ ਸੰਜੇ ਕੰਵਰ ਜਿਹੜੇ ਹੈ ਐਸਸੀ ਹੈ, ਸੀਨੀਅਰ ਸੁਪਰੀ ਸੀਨੀਅਰ ਇੰਜੀਨੀਅਰ ਦੱਸਿਆ ਜਾਂਦਾ ਹੈ, ਸੋ ਸੁਪਰੀਟੈਂਡੈਂਟ ਇੰਜੀਨੀਅਰ ਦੱਸਿਆ ਜਾਂਦਾ ਹੈ। ਸੋ ਸੁਪਰੀਟੈਂਡੈਂਟ ਇੰਜੀਨੀਅਰ ਜਿਹੜੇ ਹੈਗੇ ਆ, ਉਹਨਾਂ ਨੂੰ ਫਿਲਹਾਲ ਵਿਜੀਲੈਂਸ ਵੱਲੋਂ ਅਰੈਸਟ ਕਰ ਲਿੱਤਾ ਗਿਆ ਹੈ। ਹੁਣ ਅਗਲੀ ਜਾਂਚ ਦੇ ਵਿੱਚ ਕੀ ਕੁਝ ਨਿਕਲਦਾ ਹੈ। ਔਰ ਦੱਸ ਦਈਏ ਕਿ ਇਹ ਸਾਰਾ ਮਾਮਲਾ ਜਿਹੜਾ ਦਸ ਪਰਸੈਂਟ ਦੇ ਖੇਲ ਦਾ ਜਿਹੜਾ ਇਹ ਮਾਮਲਾ ਸੀ, Jan Hetaishi ਤੇ ਯੂ ਟਰਨ ਟਾਈਮ ਵੱਲੋਂ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਗਿਆ ਸੀ ਕਿ ਕਿੱਦਾਂ ਦਸ ਪਰਸੈਂਟ ਦਾ ਖੇਲ ਖੇਲਿਆ ਜਾਂਦਾ ਹੈ। ਹਾਲਾਂਕਿ ਲੋਕ ਕਹਿੰਦੇ ਨੇ, ਆਮ ਜਨਤਾ, ਸਰਕਾਰ ਕਹਿੰਦੀ ਹੈ ਕਿ ਉਹਨਾਂ ਨੇ ਈ ਟੈਂਡਰਿੰਗ ਕਰ ਦਿੱਤੀ ਹੈ, ਸਾਰਾ ਕੁਝ ਬਲੈਕ ਐਂਡ ਵਾਈਟ ਹੈ, ਪਰ ਈ ਟੈਂਡਰਿੰਗ ਦੇ ਵਿੱਚ ਵੀ ਸਰਕਾਰੀ ਅਧਿਕਾਰੀ ਕਿੱਦਾਂ ਅ, ਜਿਹੜਾ ਉਹ ਖਿਲਵਾੜ ਕਰ ਰਹੇ ਨੇ, ਉਹ ਤੁਸੀਂ ਆਪ ਦੇਖ ਸਕਦੇ ਹੋ। ਸੋ ਬਹੁਤ ਸਾਰੇ ਖੁਲਾਸੇ ਹੋ ਸਕਦੇ ਨੇ। ਸੋ ਦੇਖਣਾ ਹੋਏਗਾ ਕਿ ਸੰਜੇ ਕੰਵਰ ਜਿਹੜਾ ਸੁਪਰੀਟੈਂਡੈਂਟ ਇੰਜੀਨੀਅਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਸ ਮਾਮਲੇ 'ਚ ਅਗਲੇ ਕਿੱਦਾਂ ਦੇ ਖੁਲਾਸੇ ਹੁੰਦੇ ਆ, ਵਿਜੀਲੈਂਸ ਤੇ ਕੋਈ ਪ੍ਰੈਸ਼ਰ ਤਾਂ ਨਹੀਂ ਆਂਦਾ। ਹਾਲਾਂਕਿ ਮਾਨ ਸਰਕਾਰ ਵੱਲੋਂ ਕਾਫੀ ਦਲੇਰੀ ਦਿਖਾਈ ਗਈ, ਇੱਕ ਬੜਾ ਬੋਲਡ ਸਟੈਪ ਲਿੱਤਾ ਗਿਆ, ਇਹੋ ਜਿਹੇ ਅ, ਅਧਿਕਾਰੀ ਨੂੰ ਗ੍ਰਿਫਤਾਰ ਕਰਕੇ ਅ, ਇੱਕ ਐਗਜ਼ਾਮਪਲ ਕ੍ਰੀਏਟ ਕੀਤੀ ਗਈ ਹੈ। ਪਰ ਉਹ ਦੇਖਣਾ ਹੋਏਗਾ ਕਿ ਐਗਜ਼ਾਮਪਲ ਕਿਤਾਬਾਂ ਤੱਕ ਰਹਿ ਜਾਂਦੀ ਹੈ, ਕਾਗਜ਼ਾਂ ਤੱਕ ਰਹਿ ਜਾਂਦੀ ਹੈ, ਜਾਂ ਅ, ਪਿਛਲੇ ਅਧਿਕਾਰੀਆਂ ਦੀ ਤਰ੍ਹਾਂ ਇਹ ਵੀ ਬਰੀ ਹੋ ਜਾਂਦੇ ਹੈ, ਅ, ਅ, ਜਿਹੜਾ ਹੈਗਾ ਇੱਕ ਅ, ਬੇਦਾਗ ਅ, ਅਫਸਰ ਸਮਝ ਕੇ ਬਾਹਰ ਆ ਜਾਂਦੇ ਆ। ਸੋ ਦੇਖਣਾ ਹੋਏਗਾ, ਇਹ ਤਾਂ ਵਕਤ ਹੀ ਦੱਸੇਗਾ ਕਿ ਕੀ ਹੁੰਦਾ ਹੈ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।